ਦੇਖੋ ਜੀ ਇੱਕ ਗੱਲ ਤੇ ਹੈ ਕਿ ਇਹ ਸੱਚ ਦੀ ਗੱਲ ਜਿਹੜੀ ਹੈ ਉਹਨਾਂ ਦੇ ਮੂੰਹ ਚੋਂ ਨਿਕਲੀ ਹੈ ਕਿ ਅੱਜ ਇੰਡੀਆ ਵਿੱਚ ਪੰਜਾਬ ਵਿੱਚ ਕੋਈ ਵੀ ਮਨੋਰਟੀ ਜਿਹੜੀ ਹੈ ਉਹ ਉਹਦੀ ਕੋਈ ਸੁਰੱਖਿਆ ਨਹੀਂ ਔਰ ਖਾਸ ਕਰਕੇ ਸਿੱਖਾਂ ਦੀ ਤੇ ਪੱਗ ਵੀ ਅੱਕੇ ਲੋਕਾਂ ਨੂੰ ਅੱਗ ਲੱਗ ਜਾਂਦੀ ਹੈ ਇਹਨਾਂ ਸਰਕਾਰਾਂ ਨੂੰ ਇਹਨਾਂ ਏਜੰਸੀਆਂ ਨੂੰ ਤੇ ਜਿਹੜਾ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਅੱਜ ਪੰਜਾਬ ਇੱਥੇ ਦਿੱਲੀ ਤੱਕ ਸਾਡਾ ਰਾਜ ਰਾਜ ਹੋਣਾ ਸੀ ਪਾਕਿਸਤਾਨ ਵਾਲਿਆਂ ਦਾ ਜੇ ਕਿਤੇ ਇਹ ਸਿੱਖ ਨਾ ਹੁੰਦੇ ਜੇ ਪੰਜਾਬੀ ਨਾ ਹੁੰਦੀ ਜੇ ਦਸਤਾਰਾਂ ਵਾਲੇ ਨਾ ਹੁੰਦੇ ਪਰ ਅੱਜ ਕਿਤੇ ਕੜੇ ਬੰਦ ਕਿਤੇ ਆਹ ਬੰਦ ਇਹ ਸਾਰਾ ਕੁਝ ਕਿਉਂ ਹੈ ਇਹ ਸਾਰਾ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਸਿੱਖਾਂ ਦੀ ਨਸਲ ਖੁਸ਼ੀ ਸ਼ੁਰੂ ਕੀਤੀ ਗਈ ਜਦੋਂ ਦਿੱਲੀ ਦੀਆਂ ਗਲੀਆਂ ਵਿੱਚ ਜਿਹੜਾ ਪੰਜਾਬੀ ਵੇਖਿਆ ਜਿਹੜਾ ਸਿੱਖ ਵੇਖਿਆ ਉਹਨੂੰ ਖਤਮ ਕਰ ਦਿੱਤਾ ਗਿਆ ਇਹ ਨਸਲ ਖੁਸ਼ੀ ਜਿਹੜੀ ਸੀ ਇਹ ਉੱਥੇ ਹੀ ਸ਼ੁਰੂ ਹੋਈ ਹੈ ਮੈਂ ਸਮਝਦੀ ਹਾਂ ਕਿ ਇਹ ਵਿਰੋਧੀ ਧਿਰ 'ਚ ਬੈਠੇ ਨੇ ਰਾਹੁਲ ਗਾਂਧੀ ਉੱਥੇ ਆਵਾਜ਼ ਪੈਦਾ ਕਰ ਲਿਆ ਉਹ ਸਾਰੀ ਸੈਂਟਰ ਵੱਲੋਂ ਅਸੀਂ ਮਾਫੀ ਮੰਗੀ ਹੈ ਸੈਂਟਰਲ ਸਰਕਾਰ ਮਾਫੀ ਮੰਗੇ ਜੋ ਸਿੱਖਾਂ ਨਾਲ ਵਾਅਦੇ ਕੀਤੇ ਸੀ ਜੋ ਅਕਾਲ ਤਖਤ ਸਾਹਿਬ ਟੈਂਡਰੀ ਕੀਤਾ ਸੀਗਾ ਜੇ ਉਹਨਾਂ ਦੇ ਅੰਦਰ ਦਰਦ ਹੈ ਤੇ ਉਹਨਾਂ ਨੂੰ ਕਹਿਣਾ ਚਾਹੀਦਾ ਵਿਰੋਧੀ ਧਿਰ ਵਿੱਚ ਖੜੇ ਹੋ ਕੇ ਕਿ ਆਹੋ ਸਾਰੇ ਸੈਂਟਰਲ ਸਰਕਾਰ ਅਸੀਂ ਸਰਕਾਰ ਵੱਲੋਂ ਹੋਈ ਸੀ ਨਾਗੇ ਮਿਲਟਰੀ ਚੜ੍ਹੀ ਸੀ ਅਕਾਲ ਤਖਤ ਤੇ ਸਰਕਾਰ ਵੱਲੋਂ ਹੋਈ ਸੀ ਨਾ ਕਿ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਮੇਰੀ ਦਾਦੀ ਨੇ ਜੋ ਕੀਤਾ ਮੇਰੇ ਬਾਪ ਨੇ ਜੋ ਕੀਤਾ ਉਹ ਬਹੁਤ ਜ਼ੁਲਮ ਸੀ ਆਹੋ ਸਾਰੇ ਅੱਜ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਰੇ ਰਲ ਕੇ ਅਸੀਂ ਮਾਫੀ ਮੰਗੀਏ ਉਹਨਾਂ ਯੋਧਿਆਂ ਕੋਲੋਂ ਉਹਨਾਂ ਸਿੱਖਾਂ ਕੋਲੋਂ ਜਿਨ੍ਹਾਂ ਦੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਔਰ ਇਹ ਪੰਜਾਬ ਦੀ ਇਹ ਦੇਸ਼ ਦੀ ਧਰਤੀ ਜਿਹੜੀ ਹੈ ਅੱਜ ਸੁਰੱਖਿਅਤ